ਬਹੁਤ ਹੀ ਸਤਿਕਾਰ ਦੇ ਯੋਗ ਨੇ ਦਾਰਾ ਸਿੰਘ ਜੀ ਏਐਸਆਈ ਸਾਹਿਬ, ਜਿਨ੍ਹਾਂ ਦੇ ਵੱਲੋਂ ਪਹਿਲਾ ਪ੍ਰਾਈਜ਼ ਦਿੱਤਾ ਜਾਣਾ ਹੈ।
ਚਾਚਾ ਜੀ ਇੱਧਰ ਮੜਿਆ ਦੇਖੋ। ਮੜੇ ਪਾਓ ਪਾਓ।
ਲੈ ਪਾ ਦੀ ਯਾਰ, ਲੈ ਹੁਣ ਸਾਡੀ ਬਣਾ ਦੀ ਅਸੀਂ ਪਾ ਦੀ।
ਆ ਗਰਾਊਂਡ ਕਰਿਓ ਜੀ ਕਲੀਅਰ ਕਿਰਪਾ ਕਰਕੇ। ਉਧਰ ਛੋਟੀ ਛੋਟੀ ਬੱਚਿਆਂ ਦੀਆਂ ਜਿਹੜੀਆਂ ਦੌੜਾਂ ਹੋਣੀਆਂ, ਕਲੀਅਰ ਕਰ ਦਿਓ ਜੀ। ਉਧਰ ਛੋਟੀ ਛੋਟੀ ਬੱਚੀਆਂ ਜਿਹੜੀਆਂ,
ਤਾਰੀ ਭਾਈ ਨੂੰ ਦੇ, ਤਾਰੀ ਭਾਈ ਨੂੰ।
ਉਹਨਾਂ ਦੀਆਂ ਵੀ ਦੌੜਾਂ ਜਿਹੜੀਆਂ ਖੇਡ ਦੇ ਮੈਦਾਨ ਦੇ ਵਿੱਚ ਕਰਵਾਈਆਂ ਜਾਣਗੀਆਂ। ਆ ਗਰਾਊਂਡ ਕਰਿਓ ਜੀ ਕਲੀਅਰ।
ਇਹ ਇਹ ਦੋ ਰਹਿ ਗਏ, ਦੋ ਰਹਿ ਗਏ।
ਕਿਆ ਬਾਤ ਹੈ, ਮਾਰੋ ਯਾਰ ਤਾੜੀ ਜ਼ੋਰਦਾਰ ਇਹਨਾਂ ਲੜਕੀਆਂ ਦੇ ਨਾਂ ਤੇ। ਔਰ ਕਹਿੰਦੇ ਛੋਟੀ ਛੋਟੀਆਂ ਬੱਚੀਆਂ ਨੇ ਸਾਡੀਆਂ। ਹਾਂ, ਸਾਡੇ ਸਰਪੰਚ ਸਾਹਿਬ ਮੋਹਨ ਲਾਲ ਜੀ ਦੀ ਸਪੁੱਤਰੀ ਜਿਹੜੀ ਹੈ ਉਹ ਪਹਿਲੇ ਨੰਬਰ ਤੇ ਆਈ ਹੈ ਔਰ ਧੰਨਵਾਦ ਹੈ ਔਰ ਬਹੁਤ ਵਧੀਆ ਉਪਰਾਲਾ ਹੈ। ਵੀਰ ਸਾਡਿਆਂ ਦੇ ਬਹੁਤ ਵਧੀਆ ਉਪਰਾਲੇ ਨੇ। ਇਹਨੂੰ ਕਹਿੰਦੇ ਬੱਚਿਆਂ ਦੀਆਂ ਦੌੜਾਂ, ਮੁਰਗਾ ਛੱਡਿਆ, ਫੁੱਟਬਾਲ ਦੇ ਚੋਟੀ ਚੋਟੀ ਦੇ ਖਿਡਾਰੀ ਜਿਹੜੇ ਅੱਜ ਖਰੋੜ ਦੀ ਧਰਤੀ ਤੇ ਐਸਆਈ ਸਾਹਿਬ ਜੀ ਵੱਲੋਂ ਜਿਹੜਾ ਪਹਿਲਾ ਪ੍ਰਾਈਜ਼ ਦਿੱਤਾ ਜਾਣਾ ਅਗਲੇ ਸਾਲ, ਧੰਨਵਾਦ ਹੈ।
ਮੂੰਹ ਦਾ ਕਿੱਡਾ ਕਿੱਡਾ ਮੂੰਹ।
ਉਧਰ ਵੀਰ ਹੈ ਸਾਡਾ ਬਲਜੀਤ ਇਟਲੀ ਵਾਲਾ ਹੈ ਤੇ ਹੈਪਾ ਇਟਲੀ, ਇਹ ਵੀ ਭਰਾ ਐਲਾਨ ਕਰਾਉਂਦੇ ਆ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਵੱਡਾ ਮੇਲਾ ਜਿਹੜਾ ਇਸੇ ਧਰਤੀ ਦੇ ਉੱਤੇ ਖੇਡਿਆ ਜਾਣਾ ਹੈ। ਕਬੱਡੀ ਦਾ ਵੱਡਾ ਮਹਾਕੁੰਭ ਹੋਵੇਗਾ। ਅੱਠ ਕਹਿੰਦੇ ਇੰਟਰਨੈਸ਼ਨਲ ਕਲੱਬਾਂ ਜਿਹੜੀਆਂ ਉਹ ਖੇਡਣਗੀਆਂ। ਵੀਰ ਨੇ ਸਾਡੇ ਇਟਲੀ ਗਰੁੱਪ ਵਾਲੇ ਬਾਈ ਬਲਜੀਤ ਇਟਲੀ ਤੇ ਹੈਪਾ ਇਟਲੀ, ਇਹ ਭਰਾ ਸਾਡੇ ਐਲਾਨ ਕਰਾਉਂਦੇ ਐ। ਔਰ ਬਾਈ ਰਣਜੀਤ ਫੌਜੀ ਹੁਣੀ ਕਹਿੰਦੇ ਐ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਖਰੋੜ ਦੀ ਧਰਤੀ ਤੇ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੀ ਤਰਫੋਂ ਕਬੱਡੀ ਦਾ ਵੱਡਾ ਕੱਪ ਕਰਵਾਇਆ ਜਾਣਾ ਹੈ।
ਇੱਧਰ ਆਵੋ, ਇੱਧਰ ਆਵੋ। ਉਹ ਮੋਰੇ ਮੋਰੇ ਮੋਰੇ।
ਉਧਰ ਬੱਚਿਆਂ ਨੂੰ ਮੈਡਲ ਦਿੱਤੇ ਜਾ ਰਹੇ ਆ ਸਾਡੇ ਪ੍ਰਬੰਧਕ ਵੀਰਾਂ ਵੱਲੋਂ, ਸਾਡੇ ਏਐਸਆਈ ਦਾਰਾ ਸਿੰਘ ਵੱਲੋਂ ਔਰ ਸਾਡੇ ਇਹਨਾਂ ਇਲਾਕਿਆਂ ਦੇ, ਇਹਨਾਂ ਪਿੰਡਾਂ ਦੇ ਸਾਡੇ ਬਜ਼ੁਰਗ ਸਾਹਿਬਾਨ ਸਾਡੇ ਬਹੁਤ ਹੀ ਰਿਸਪੈਕਟਡ ਦੇ ਸਤਿਕਾਰ ਦੇ ਯੋਗ ਨੇ। ਉਧਰ ਬਿੰਦੂ ਖਰੋੜੀਆ ਪੱਤਰਕਾਰ, ਉਹਦਾ ਵੀ ਧੰਨਵਾਦ ਹੈ। ਪੱਤਰਕਾਰੀ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਹੈ ਬਿੰਦੂ ਖਰੋੜੀਆ ਹੈ। ਔਰ ਉਧਰ ਬੜਾ ਧੰਨਵਾਦ ਹੈ ਸਾਡਾ ਸ਼ਿੰਦਾ ਹੈ ਮੇਰੇ ਵੀਰੋ, ਮਨੀਲਾ ਦੇ ਵਿੱਚ ਰਹਿੰਦਾ ਹੈ, ਉਹਦਾ ਵੀ ਧੰਨਵਾਦ ਹੈ। ਸਿੰਧੂ ਮਨੀਲਾ, ਸਿੰਧੂ ਗਿੱਲ ਮਨੀਲਾ ਤੇ ਸ਼ਿੰਦਾ ਗਿੱਲ ਮਨੀਲਾ।
ਨਾਲ ਹੋ ਜਾਓ, ਨਾਲ ਹੋ ਜਾਓ, ਨਾਲ ਹੋ ਜਾਓ, ਮਾੜੇ ਪਿੱਛੇ ਹੋ ਜਾਓ, ਪਿੱਛੇ ਕਰ ਲਓ ਮਾੜੇ ਪਿੱਛੇ। ਭਾਜੀ ਆ ਜਾਓ, ਆ ਜਾਓ। ਓਏ ਭਾਜੀ, ਓਏ ਆਇਓ ਮਾੜੇ ਇੱਥੇ ਮੜੇ, ਨਾਲ ਆ ਜਾਓ, ਨਾਲ ਆ ਜਾਓ ਭਾਜੀ। ਸਹੀ ਹੈ ਯਾਰ, ਨਾਲ ਆ ਜਾਓ ਮੜਿਆ।
ਚਾਚਾ।
ਆ ਸਾਡੇ ਸਰਪੰਚ ਸਾਹਿਬ ਪਿੰਡ ਦੇ, ਬਹੁਤ ਸੂਝਵਾਨ, ਬਹੁਤ ਮਿਹਨਤੀ ਕਾਸ਼ ਬੰਦੇ। ਕਿਆ ਲੱਗ ਰਿਹਾ ਜੀ? ਵਧੀਆ ਲੱਗ ਰਿਹਾ?
ਬਹੁਤ ਵਧੀਆ, ਬਹੁਤ ਵਧੀਆ ਪ੍ਰਾਹੁਣੇ ਵੀਰ, ਬਹੁਤ ਖੁਸ਼ੀ ਆ, ਖੁਸ਼ੀ ਦੀ ਕੋਈ ਹੱਦ ਨਹੀਂ।
ਖੁਸ਼ੀ ਕਿੰਨੀ ਕਾ ਜੀ ਖੁਸ਼ੀ? ਅੱਛਾ ਜੀ, ਇੱਕ ਤੁਹਾਡੀ ਬੱਚੀ ਵੀ ਫਸਟ ਨੰਬਰ ਤੇ ਆਈ ਆ।
ਹਾਂ ਹਾਂ, ਪਹਿਲੇ ਨੰਬਰ ਤੇ ਆਏ ਦੌੜ ਚੋਂ।
ਵਾਹ ਬਈ ਵਾਹ, ਸਵਾਦ ਆ ਗਿਆ ਜੀ। ਵਧੀਆ, ਵੱਡੇ ਵੱਡੇ ਲੈਵਲ ਤੇ ਜਾ ਰਿਹਾ।
ਉਹ ਤਾਂ ਬਹੁਤ ਪੜ੍ਹਾਈ 'ਚ ਵੀ ਬਹੁਤ ਮੱਲਾਂ ਮਾਰਦੀ ਆ।
ਅੱਛਾ, ਉਦਾਂ ਵੱਡੇ ਲੈਵਲ ਤੇ ਜਾ ਰਿਹਾ ਕੱਪ।
ਹਾਂ, ਟੂਰਨਾਮੈਂਟ ਅਗਲੇ ਸਾਲ ਕਬੱਡੀ ਦਾ ਵੀ ਹੋ ਰਿਹਾ ਆ।
ਓਕੇ, ਅੱਛਾ, ਵਾਹ ਬਈ ਵਾਹ, ਸਵਾਦ ਆ ਜਾਣਾ ਜੀ। ਬਹੁਤ ਵਧੀਆ, ਬਹੁਤ ਮਿਹਨਤ ਕਾਸ਼ ਬੰਦੇ ਆ ਕਮੇਟੀ ਸਾਰੀ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਹੈ ਇੱਥੇ ਪਹੁੰਚਣ ਲਈ। ਠੀਕ ਹੈ।
ਧੰਨਵਾਦ ਜੀ। ਇਹਨੂੰ ਜਾਣਦੇ ਬੰਦੇ ਤੁਸੀਂ?
ਕਰਦੇ ਆ ਚਿੱਲ, ਜੱਟ ਨਾ ਕੇ ਦੇਖ ਲਾ, ਰੱਖਦੇ ਨੀ ਦਿਲ। The four ten, I'm on the four ten. Me and my dog just made a fortune. The I'm on it down, not a portion. The four ten, I'm on the four ten. The four ten, I'm on the four ten. Me and my dog just made a fortune. Just come on it down, not a portion. The four ten, I'm on the four ten. ਹੌਲੀ ਹੌਲੀ ਗੱਡੀ ਜਾਵੇ, ਦੇ ਵਿੱਚ ਗੇੜੇ ਕੱਢੀ ਜਾਵੇ, ਰਿੰਗ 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 ਫੋਨ ਵੱਜੀ ਜਾਵੇ, ਫੋਨ ਤੇ ਟੋਰਾਂਟੋ ਇੱਕ ਨੱਡੀ ਸੱਦੀ ਜਾਵੇ, ਲਾਲ ਲਾਲ ਅੱਖਾਂ ਵਾਲਾ ਘੇਰਾ ਹੋਈ ਜਾਂਦਾ, ਜਿਵੇਂ ਜਿਵੇਂ ਅੰਬਰਾਂ ਤੇ ਹਨੇਰਾ ਹੋਈ ਜਾਂਦਾ, ਚੋਬਰ ਦੀ ਕੱਲੀ ਕੱਲੀ।
ਇੱਥੇ ਦੇਖਿਓ।
ਬੁਰਕ ਦੀ ਨਾਲ ਲੋਕਾਂ ਦੀ ਹੁਣ ਤਾਂ ਸਵੇਰਾ ਹੋਈ ਜਾਂਦਾ। ਡਿੱਗੀ ਚ ਟਰੱਕੂਆਂ ਤੇ ਘੋਲ ਚ ਗੱਲਾਂ ਤੈਨੂੰ ਵਿਗੜੇ ਹੋਏ ਜੇ ਕਾਲਾ ਕਾਲੇ ਸ਼ੀਸ਼ੇ ਫੇਸ ਨਾਲ ਹੁੰਦੇ ਤੇ ਲੁਕਦੇ ਆਓ ਬੁੱਲੋ ਕਰਨੇ ਦੇ ਚੱਕਰਾਂ ਚ ਪੂਰੇ ਜੱਟ ਨਾਲ ਕਾਲੇ ਬਸ ਦਿੰਦੇ ਕਾਬ ਆਓ ਭਾਲਦੇ ਆ। ਇਹਨਾਂ ਨੇ ਤੇ ਮੇਰੇ ਬਸ ਵੇਜ਼ਨ ਚ ਗੈਪ ਮੈਂ ਨਹੀਂ ਕਹਿਣਾ ਤੇ ਕਹਿੰਦੇ ਆ ਬਲੈਕ। It's four ten, I'm on the four ten. Me and my dogs need a fortune. If I'm on it all, not a
ਸਾਲੇ ਨਿਆਣਿਆਂ ਨੇ ਲੜਾਈ ਕਰਾ ਦੇਣੀ।
It's four ten, I'm on the four ten.
ਬਹੁਤ ਵਧੀਆ, ਬਹੁਤ ਵਧੀਆ ਇਹਨੂੰ ਟੂਰਨਾਮੈਂਟ ਆਪਾਂ ਕਹਿ ਦਈਏ ਕੱਪ ਦਾ ਬਹੁਤ ਵਧੀਆ ਉਪਰਾਲਾ ਰਿਹਾ, ਜਿੱਥੇ ਕਿ ਖਰੋੜ ਦੀ ਬਹੁਤ, ਜਿਹਨੂੰ ਕਹਿ ਦਈਏ ਵੱਡੇ ਲੈਵਲ ਤੇ ਖਰੋੜ ਦਾ ਨਾਮ ਗਿਆ।
It's four ten, I'm on the four ten.
ਸਾਰੀ ਕਮੇਟੀ, ਸਾਰਾ ਟੀਮ, ਸਾਰੀ ਮੈਂਬਰ ਖੜੇ ਆ। ਬਹੁਤ ਚੰਗਾ ਲੱਗ ਰਿਹਾ ਆਪਾਂ ਨੂੰ ਵੀ ਪਰਿਵਾਰ ਸਾਰਾ ਇਕੱਠਾ ਹੋ ਕੇ, ਤੇ ਪਰਿਵਾਰ ਨੇ ਹੀ ਸਾਰਾ ਕੁਝ ਕੀਤਾ ਇੱਥੇ। ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਹੋ ਰਹੀ ਆ ਬਈ ਐਡੇ ਵੱਡੇ ਕੱਪ, ਐਡੇ ਵੱਡੇ ਗਰਾਊਂਡ ਦੇ ਵਿੱਚ ਦੂਜਾ ਮੈਚ, ਕਿ ਬਹੁਤ ਇੱਕ ਮਾਣ ਵਾਲੀ ਗੱਲ ਆ। ਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੀ ਬਜਾਏ ਇੱਥੇ ਖੇਡਾਂ ਦੇ ਵਿੱਚ ਸਾਰੀ ਕਮੇਟੀ ਨੇ ਇਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਇੱਥੇ ਕਮੇਟੀ ਨੇ ਬੱਚਿਆਂ ਦਾ ਮੈਚ ਕਰਾਇਆ, ਹੋਰ ਕੋਈ ਗੱਲ ਨਹੀਂ। ਆ ਜੈਲਾ ਆ ਜੀ ਸਾਡਾ ਪਿੰਡ ਦਾ ਚਾਚਾ, ਇਹਨੂੰ ਬੰਦੇ ਨਹੀਂ ਜਾਣਦੇ ਹੋਣੇ ਆ। ਹੋਰ ਫੇਰ ਠੀਕ ਆ। ਆ ਸਾਡਾ ਤਾਇਆ ਆ, ਤਾਇਆ ਜੀ, ਤਾਇਆ ਜੀ, ਲੋਕ ਦੇਖ ਰਹੇ ਆ ਬਹੁਤ। ਆ ਸ਼ਿੰਗਾਰਪਾਲ ਜੀ, ਇਹ ਤੋਂ ਵੀ ਦੇਖ ਲਈਏ ਮਾੜਾ ਜਿਹਾ। ਕੁਝ ਕਹਿਣਾ ਚਾਹੁੰਦੇ ਆ ਜੀ?
ਵਧੀਆ ਮੈਚ ਬਣਿਆ।
ਵਧੀਆ ਜੀ, ਓਕੇ ਓਕੇ, ਠੀਕ ਹੈ। ਇਹ ਮੇਰਾ ਯਾਰ ਆ। ਅੱਛਾ ਯਾਰ, ਠੀਕ ਹੈ ਜੀ। ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਖੁਸ਼ੀ ਹੋ ਰਹੀ ਹੈ ਚੀਜ਼ ਦੇਖ ਕੇ। ਸਾਰੀ ਕਮੇਟੀ, ਸਾਰਾ ਪਿੰਡ ਦਾ ਵੀ ਧੰਨਵਾਦ, ਆਲੇ ਦੁਆਲੇ ਜਿਹੜੇ ਬੈਠੇ ਉਹਨਾਂ ਦਾ ਵੀ, ਜਿਨ੍ਹਾਂ ਨੇ ਇਹ ਮੁੰਡਾ ਫਸਟ ਨੰਬਰ ਤੇ ਆਇਆ। ਵਧੀਆ ਲੱਗ ਰਿਹਾ। ਇਹ ਰੈਫਲੀ ਸਮਾਨ ਬਹੁਤ ਵਧੀਆ, ਰੈਫਲੀ ਮਚੋਰ ਸੂਝਵਾਨ ਜਿਹਨੂੰ ਕਹਿ ਦਈਏ ਆਪਾਂ, ਵਧੀਆ ਢੰਗ ਨਾਲ ਮੈਚ ਕਰਾਇਆ ਇਹਨਾਂ ਨੇ ਸਾਰਿਆਂ ਨੇ। ਬਹੁਤ ਵੱਡੇ ਲੈਵਲ ਤੇ ਰੈਫਲੀ ਹੁਣੀ ਮੈਚ ਕਰਾਇਆ ਜੇ, ਇਹਨਾਂ ਦਾ ਬਹੁਤ ਵੱਡਾ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ ਆ ਸਾਰਿਆਂ ਦਾ, ਬਹੁਤ ਬਹੁਤ thank you, ਦਿਲੋਂ ਪਿਆਰ। ਬਹੁਤ ਵੱਡੇ ਲੈਵਲ ਤੇ ਖੜਾ ਕੇ ਆਏ ਲੋਕਾਂ ਨੂੰ, ਬਹੁਤ ਚੰਗੀ ਗੱਲ ਆ ਜੀ।
ਗਰਾਊਂਡ ਸਾਡੇ ਪਿੰਡ ਦਾ, ਮਾਣ ਮਹਿਸੂਸ ਹੋ ਰਿਹਾ। ਸਾਡੇ ਲੱਖੀ ਸਰਪੰਚ ਸਾਹਿਬ ਜੀ, ਇਹ ਵੀ ਦਿਖਾ ਦਿੰਦੇ ਆ ਜੀ। ਬਹੁਤ ਯੂਥ ਦੇਖ ਰਹੀ ਆ ਜੀ। ਪਿਆਰ ਆ ਤੁਹਾਡਾ ਸਾਰਿਆਂ ਦਾ ਇਹ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜਿਹੜੇ ਤੁਸੀਂ ਇੰਨਾ ਸਾਰੇ ਪਿਆਰ ਕਰਦੇ। ਵਧੀਆ ਲੱਗ ਰਿਹਾ ਅੱਜ, ਸਾਰੀ ਟੀਮਾਂ ਸਾਰਾ ਕੁਝ ਇਕੱਠੇ ਹੋ ਰਹੇ ਆ।